ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੈਂ ਹੱਥ ਜੋੜ ਕੇ ਉਹਨਾਂ ਲੋਕਾਂ ਦੇ ਅੱਗੇ ਬੇਨਤੀ ਕਰਦੀ ਹਾਂ ਜੋ ਇਹਨਾਂ ਉਪਾਵਾਂ ਤੇ ਟੋਟਕਿਆਂ ਤੇ ਵਿਸ਼ਵਾਸ ਨਹੀਂ ਕਰਦੇ ਹਨ, ਤਾਂ ਉਹ ਪਲੀਜ਼ ਕਿਰਪਾ ਕਰਕੇ ਮੇਰੀ ਵੀਡੀਓ ਨਾ ਦੇਖਿਆ ਕਰਨ, ਕਿਉਂਕਿ ਅਸੀਂ ਇਹ ਉਪਾਅ ਤੇ totke ਲੈ ਕੇ ਆਂਦੇ ਹਾਂ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀਆਂ ਹਨ ਧਨ ਸੰਬੰਧੀ ਜਾਂ ਉਹਨਾਂ ਦੇ ਘਰ ਵਿੱਚ ਕੋਈ ਵੀ ਪਰੇਸ਼ਾਨੀਆਂ ਹੋਣ, ਤਾਂ ਇਹ ਨਿੱਕੇ ਨਿੱਕੇ ਜਿਹੇ ਉਪਾਅ ਤੇ totke ਜੋ ਕਿ ਅਸੀਂ ਬਿਲਕੁਲ ਫ੍ਰੀ ਦੱਸਦੇ ਹਾਂ, ਉਹ ਅਪਣਾਉਣ ਨਾਲ ਜੇ ਉਹਨਾਂ ਦੀਆਂ ਘਰ ਦੀਆਂ ਤਕਲੀਫਾਂ ਦੂਰ ਹੋ ਜਾਂਦੀਆਂ ਹਨ, ਤਾਂ ਉਹੀ ਸਾਡਾ ਮਕਸਦ ਹੈ, ਉਹੀ ਸਾਡਾ ਮਿਸ਼ਨ ਹੈ। ਕਿਉਂਕਿ ਦੇਖੋ ਜੀ, ਕੋਈ ਡੰਡਾ ਲੈ ਕੇ ਤਾਂ ਤੁਹਾਡੇ ਪਿੱਛੇ ਪਿਆ ਨਹੀਂ ਹੈ ਕਿ ਤੁਸੀਂ ਇਹ ਕਰਨਾ ਹੀ ਕਰਨਾ ਹੈ। ਜੇਕਰ ਵਿਸ਼ਵਾਸ ਹੈ, ਜੇਕਰ ਮੇਰੇ ਚੈਨਲ ਤੇ ਆਂਦੇ ਹੋ, ਵੀਡੀਓਜ਼ ਦੇਖਦੇ ਹੋ, ਜੇ ਵਿਸ਼ਵਾਸ ਆਂਦਾ ਹੈ ਤਾਂ ਕਰੋ, ਜੇ ਵਿਸ਼ਵਾਸ ਨਹੀਂ ਹੈ ਤਾਂ ਨਾ ਕਰੋ। ਤੇ ਚਲੋ ਜੀ, ਹੁਣ ਗੱਲ ਕਰਦੀ ਹਾਂ ਮੈਂ ਆਪਣੀ ਅੱਜ ਦੀ ਵੀਡੀਓ ਦੇ ਉਪਾਅ ਬਾਰੇ। ਅੱਜ ਅਸੀਂ ਇੱਕ ਕਾਲੀ ਮਿਰਚ ਦਾ ਇੱਕ ਐਸਾ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਤੁਹਾਡੀ ਧਨ ਸੰਬੰਧੀ ਪਰੇਸ਼ਾਨੀ ਹਮੇਸ਼ਾ ਵਾਸਤੇ ਦੂਰ ਹੋ ਸਕਦੀ ਹੈ। ਦੇਖੋ, ਸ਼ਾਸਤਰਾਂ ਵਿੱਚ ਨਾ ਧਨ ਸੰਬੰਧੀ ਸਮੱਸਿਆਵਾਂ ਬਾਰੇ ਬਹੁਤ ਸਾਰੇ ਉਪਾਅ ਦੱਸੇ ਗਏ ਹਨ, ਜਿਨ੍ਹਾਂ ਨੂੰ ਅਸੀਂ ਤੁਹਾਡੇ ਅੱਗੇ ਲੈ ਕੇ ਇੱਕ ਇੱਕ ਕਰਕੇ ਲੈ ਕੇ ਆਵਾਂਗੇ ਤਾਂ ਕਾਫੀ, ਮਤਲਬ ਇਹ ਹੈ ਕਿ ਉਹਨਾਂ ਦੀ ਗਿਣਤੀ ਹੀ ਨਹੀਂ ਹੈ, ਇੰਨੇ ਸਾਰੇ ਉਪਾਅ ਹਨ। ਤੇ ਇਹ ਉਪਾਵਾਂ ਨਾਲ ਹੁਣ ਕਿਹੜਾ ਉਪਾਅ ਹੈ, ਕਿਹੜੇ ਬੰਦੇ ਨੂੰ ਕਿਹੜਾ ਉਪਾਅ ਲੱਗ ਜਾਵੇ, ਉਹਦੇ ਨਾਲ ਉਹਦੀ ਪਰੇਸ਼ਾਨੀ ਦੂਰ ਹੋ ਜਾਵੇ, ਇਹ ਪਤਾ ਨਹੀਂ ਹੁੰਦਾ। ਇਸ ਕਰਕੇ ਅਸੀਂ ਤੁਹਾਡੀ ਧਨ ਸੰਬੰਧੀ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਅਲੱਗ-ਅਲੱਗ ਉਪਾਅ ਲੈ ਕੇ ਆਉਂਦੇ ਹਾਂ, ਅਲੱਗ-ਅਲੱਗ ਚੀਜ਼ਾਂ ਦੇ ਉਪਾਅ ਲੈ ਕੇ ਆਉਂਦੇ ਹਾਂ ਕਿ ਇਸ ਨਾਲ ਕਰਨ ਨਾਲ ਵੀ ਧਨ ਸੰਬੰਧੀ ਸਮੱਸਿਆ ਦੂਰ ਹੋ ਸਕਦੀ ਹੈ। ਤੇ ਹੁਣ ਦੇਖੋ, ਪੈਸਾ ਤਾਂ ਦੇਖੋ ਅੱਜ ਕੱਲ੍ਹ ਹਰ ਕਿਸੇ ਦੀ ਜ਼ਰੂਰਤ ਹੈ। ਪੈਸੇ ਤੋਂ ਬਿਨਾਂ ਤਾਂ ਕਿਸੇ ਨੂੰ, ਕਿਸੇ ਵੀ ਇਨਸਾਨ ਨੂੰ ਕਿਧਰੇ ਵੀ ਢੋਈ ਨਹੀਂ ਹੈ। ਕਿਹੜਾ ਐਸਾ ਕੰਮ ਹੈ ਜੋ ਪੈਸੇ ਤੋਂ ਬਿਨਾਂ ਹੋ ਸਕਦਾ ਹੈ? ਹਰ ਜਗ੍ਹਾ ਸਾਨੂੰ ਪੈਸਿਆਂ ਦੀ ਲੋੜ ਪੈਂਦੀ ਹੈ। ਘਰ, ਰੋਟੀ, ਲੋਕ, ਬੱਚਿਆਂ ਦੀਆਂ ਫੀਸਾਂ, ਟਰੈਵਲਿੰਗ, ਹਰ ਜਗ੍ਹਾ ਤੇ ਹਰ ਜਗ੍ਹਾ ਤੇ ਸਾਨੂੰ ਪੈਸਾ ਚਾਹੀਦਾ ਹੀ ਚਾਹੀਦਾ ਹੈ। ਤੇ ਜੇਕਰ ਮਿਹਨਤ ਕਰਨ ਦੇ ਬਾਵਜੂਦ ਵੀ ਜਦੋਂ ਸਾਨੂੰ ਪੈਸਾ ਨਹੀਂ ਮਿਲਦਾ ਹੈ, ਦੁੱਖ ਸਾਨੂੰ ਉਸ ਵੇਲੇ ਹੁੰਦਾ ਹੈ। ਤੇ ਇਹ ਜਿਹੜੇ ਉਪਾਅ ਹੁੰਦੇ ਹਨ, ਇਹਨਾਂ ਦੀ ਜ਼ਰੂਰਤ ਇਸ ਵੇਲੇ ਪੈਂਦੀ ਹੈ ਜਦੋਂ ਮਨੁੱਖ ਮਿਹਨਤ ਕਰ ਰਿਹਾ ਹੈ ਚਾਰੋਂ ਪਾਸੇ, ਫਿਰ ਵੀ ਉਹ ਪਰੇਸ਼ਾਨੀਆਂ ਨਾਲ ਘਿਰਿਆ ਹੋਇਆ ਹੈ, ਉਹ ਸਾਰੇ ਜ਼ੋਰ ਲਗਾ ਦਿੱਤਾ ਹੈ ਉਸਨੇ ਆਪਣਾ ਮਿਹਨਤ ਤੋਂ ਘਬਰਾ ਨਹੀਂ ਰਿਹਾ ਹੈ। ਉਸ ਵੇਲੇ ਉਪਾਅ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਗ੍ਰਹਿ ਦੋਸ਼, ਕੁੰਡਲੀ ਦੋਸ਼, ਉਹ ਸਾਰੇ ਮਿਲ ਕੇ ਕੋਈ ਕੁਝ ਤੁਹਾਡੇ ਹੱਥਾਂ ਦੀਆਂ ਲਕੀਰਾਂ, ਸਾਰਾ ਕੁਝ ਮਿਲ ਕੇ ਹੀ ਜੋ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੁੰਦਾ ਹੈ, ਉਸ ਵੇਲੇ ਇਹ ਉਪਾਅ ਕਰਕੇ ਤੇ ਤੁਹਾਡਾ ਕੋਈ ਨਾ ਕੋਈ ਇਹਨਾਂ ਪਰੇਸ਼ਾਨੀਆਂ ਦਾ ਹੱਲ ਨਿਕਲ ਹੀ ਆਉਂਦਾ ਹੈ। ਪਰ ਜਿਹੜੇ ਲੋਕ ਮਿਹਨਤ ਨਹੀਂ ਕਰਦੇ, ਉਹਨਾਂ ਵਾਸਤੇ ਤਾਂ ਮੈਂ ਸਾਫ਼ ਤੇ ਸਪਸ਼ਟ ਕਹਿੰਦੀ ਹਾਂ, ਤੁਸੀਂ ਜਿੰਨੇ ਮਰਜ਼ੀ ਉਪਾਅ ਕਰ ਲਓ, ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ, ਕਿਉਂਕਿ ਮਿਹਨਤ ਦਾ ਫਲ ਰੱਬ ਦਿੰਦਾ ਹੈ, ਪਰ ਜੇਕਰ ਕੁਝ ਦੋਸ਼ਾਂ ਦੇ ਕਾਰਨ ਤੁਹਾਨੂੰ ਉਹਦਾ ਫਲ ਨਹੀਂ ਮਿਲ ਪਾ ਰਿਹਾ ਹੈ ਤਾਂ ਉਹਦੇ ਵਾਸਤੇ ਉਪਾਅ ਕੀਤੇ ਜਾਂਦੇ ਹਨ। ਪਰ ਜੇ ਤੁਸੀਂ ਕਹੋ ਕਿ ਤੁਸੀਂ ਚੌਵੀ ਘੰਟੇ ਆਰਾਮ ਨਾਲ ਮੰਜੀ ਤੇ ਬੈਠੇ ਰਹੋ, ਮੰਜੀ ਤੇ ਸੁੱਤੇ ਰਹੋ ਤੇ ਉਪਾਅ ਕਰ ਲਓ, ਪੈਸਾ ਆ ਜਾਏਗਾ, ਤਾਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਏਗਾ। ਤੇ ਅੱਜ ਦਾ ਜਿਹੜਾ ਉਪਾਅ ਹੈ, ਕਾਲੀ ਮਿਰਚ ਦਾ ਐਸਾ ਉਪਾਅ ਹੈ, ਮੈਂ ਤੁਹਾਨੂੰ ਪਹਿਲੇ ਵੀ ਆਪਣੀਆਂ ਪੁਰਾਣੀ ਮੇਰੀਆਂ ਵੀਡੀਓ ਵਿੱਚ ਮੇਰੇ ਚੈਨਲ 'ਚ ਜਾ ਕੇ ਦੇਖੋਗੇ ਤਾਂ ਮੈਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਜਿਹੜੇ ਅਸੀਂ ਆਪਣੀ ਰਸੋਈ ਵਿੱਚ ਕੁਝ ਐਸੀਆਂ ਚੀਜ਼ਾਂ ਹਨ ਜਿਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ, ਅਸੀਂ ਉਹਨਾਂ ਦਾ ਇਸਤੇਮਾਲ ਕਰਕੇ ਆਪਣੇ ਘਰ ਦੀਆਂ ਕਾਫੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਉਹ ਜਿਹੜੀ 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 ਚੀਜ਼ ਦੀ ਤੇਜ਼ ਸੁਗੰਧ ਹੁੰਦੀ ਹੈ, ਤੇਜ਼ ਸਮੈਲ ਹੁੰਦੀ ਹੈ, ਉਹਦਾ ਬੜਾ ਹੀ ਉਹਦੇ ਵਿੱਚ ਜਾਦੂਈ ਸ਼ਕਤੀ ਹੁੰਦੀ ਹੈ ਸਾਡੀ ਘਰ ਦੀ ਨੈਗੇਟਿਵ ਸ਼ਕਤੀਆਂ ਨੂੰ ਬਾਹਰ ਕੱਢਣ ਵਿੱਚ ਤੇ ਪੋਜ਼ਿਟਿਵ ਸ਼ਕਤੀਆਂ ਨੂੰ ਆਪਣੇ ਵੱਲ ਖਿੱਚਣ ਨੂੰ, ਧਨ ਨੂੰ, ਪੈਸੇ ਨੂੰ ਆਪਣੇ ਵੱਲ ਖਿੱਚਣ ਨੂੰ ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੁੰਦੀ ਹੈ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਬਸਕ੍ਰਾਈਬ ਬਿਲਕੁਲ ਇੱਕਦਮ ਫ੍ਰੀ ਹੈਗਾ ਜੀ। ਆਈਕਨ ਬਟਨ ਦਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਣਾ ਤਾਂ ਕਿ ਮੈਂ ਜਿਹੜੀ ਵੀ ਵੀਡੀਓ ਅਪਲੋਡ ਕਰਾਂ ਤਾਂ ਸਭ ਤੋਂ ਪਹਿਲੇ ਤੁਹਾਨੂੰ ਨੋਟੀਫਿਕੇਸ਼ਨ ਆਵੇ, ਕੋਈ ਵੀ ਵੀਡੀਓ ਇਸ ਚੈਨਲ ਦੀ ਤੁਹਾਨੂੰ ਮਿਸ ਨਾ ਹੋ ਸਕੇ। ਇਸ ਕਰਕੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਣਾ। ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦੇਣਾ ਜੀ। ਇਸ ਵਿੱਚ ਤੁਸੀਂ ਕੀ ਕਰਨਾ ਹੈ, ਥੋੜੀ ਜਿਹੀ ਕਾਲੀ ਮਿਰਚ ਲੈਣੀ ਹੈ, ਅੱਠ ਤੋਂ ਦਸ ਦਾਣੇ। ਧਿਆਨ ਨਾਲ ਸੁਣੋ, ਕਾਲੀ ਮਿਰਚ ਦੇ ਅੱਠ ਤੋਂ ਦਸ ਦਾਣੇ ਲੈਣੇ ਹਨ। ਜਿਸ ਵੇਲੇ ਤੁਸੀਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਿਕਲਦੇ ਹੋ ਤਾਂ ਆਪਣੇ ਘਰ ਦੇ ਦਰਵਾਜ਼ੇ ਦਾ, ਜਿੱਥੋਂ ਤੁਸੀਂ ਬਾਹਰ ਨਿਕਲਦੇ ਹੋ, ਉੱਥੇ ਇਹ ਦਾਣੇ ਥੱਲੇ ਰੱਖ ਦੇਣੇ ਹੈ ਤੇ ਬਾਹਰ ਨਿਕਲਣ ਦੇ ਵੇਲੇ ਆਪਣਾ ਜੋ ਪੈਰ ਹੈ ਉਹਦੇ ਉੱਤੇ ਰੱਖ ਕੇ, ਯਾਨੀ ਕਿ ਉਹ ਜਿਹੜੀਆਂ ਮਿਰਚਾਂ ਹਨ ਇੱਕਦਮ ਉਹਨਾਂ ਦੇ ਉੱਤੇ ਪੈਰ ਰੱਖ ਕੇ ਤੁਸੀਂ ਬਾਹਰ ਜਾਣਾ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜੇ ਜੇਕਰ ਤੁਸੀਂ ਇਹ ਵਾਲਾ ਪ੍ਰਯੋਗ ਨਿਰੰਤਰ ਲਗਾਤਾਰ ਕਰੋਗੇ ਤਾਂ ਤੁਹਾਡੇ ਘਰ ਦੀਆਂ ਜਿਹੜੀਆਂ ਵੀ ਪਰੇਸ਼ਾਨੀਆਂ, ਵਿਗੜੇ ਹੋਏ ਕੰਮ ਹੈ, ਸਾਰੇ ਬਣਨ ਲੱਗ ਜਾਣਗੇ।
ਤੇ ਤੁਹਾਡੇ ਬਿਜ਼ਨਸ ਵਿੱਚ ਦੁੱਗਣੀ ਚੁਗਣੀ ਉੱਨਤੀ ਹੋਏਗੀ। ਇਹ ਬਹੁਤ ਹੀ ਸਿੱਧ ਹੋ ਗਿਆ ਹੈ। ਇਹ ਜਿਹੜੇ ਸਾਡੇ ਰਸੋਈ ਦੇ ਜਿਹੜੇ ਮਸਾਲੇ ਹਨ, ਇਹਨਾਂ ਦੇ ਅਲੱਗ-ਅਲੱਗ ਮਸਾਲਿਆਂ ਦੀ ਅਲੱਗ-ਅਲੱਗ ਸ਼ਕਤੀ ਹੈ ਤੇ ਇਹ ਅਜਮਾਈ ਹੋਈ ਹੈ। ਕਾਲੀ ਮਿਰਚ ਦੇ ਦਾਣੇ ਬਾਹਰ ਨਿਕਲਣ ਵੇਲੇ ਜੇ ਤੁਸੀਂ ਚੱਪਲ ਪਾਈ ਹੈ ਜਾਂ ਬੂਟ ਪਾਏ ਹਨ, ਨਿਕਲਣ ਵੇਲੇ ਉਹਨਾਂ ਦਾਣਿਆਂ ਨੂੰ ਉਹਨਾਂ ਦੇ ਉੱਤੇ ਪੈਰ ਰੱਖ ਕੇ ਤੁਸੀਂ ਘਰ ਤੋਂ ਬਾਹਰ ਨਿਕਲਣਾ ਹੈ ਤੇ ਹੌਲੀ ਹੌਲੀ ਲਗਾਤਾਰ ਤੁਸੀਂ ਇਹ ਕਰੋਗੇ, ਤੁਸੀਂ ਆਪਣੇ ਆਪ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਘੱਟ ਹੁੰਦਿਆਂ ਤੁਹਾਨੂੰ ਖੁਦ ਬ ਖੁਦ ਨਜ਼ਰ ਆਏਗਾ ਪਰਿਵਰਤਨ, ਘਰ ਵਿੱਚ ਚੇਂਜਸ ਨਜ਼ਰ ਆਣਗੇ। ਬੜਾ ਹੀ ਸਰਲ ਤੇ ਸਿੰਪਲ ਉਪਾਅ ਹੈ। ਸਿਰਫ ਔਰ ਸਿਰਫ ਨਿਕਲਣ ਵੇਲੇ ਕਾਲੀ ਮਿਰਚ ਦੇ ਦਾਣਿਆਂ ਨੂੰ ਉੱਤੇ ਤੁਸੀਂ ਪੈਰ ਰੱਖ ਕੇ ਨਿਕਲਣਾ ਹੈ ਤੇ ਤੁਹਾਡੇ ਸਾਰੇ ਕੰਮ ਜਿਹੜੇ ਵੀ ਰੁਕੇ ਹਨ ਸਭ ਬਣਨੇ ਸ਼ੁਰੂ ਹੋ ਜਾਣਗੇ। ਸੋ ਐਸੀ ਅੱਜ ਦੀ ਵੀਡੀਓ ਵੀਡੀਓ ਦਾ ਉਪਾਅ। ਜੇਕਰ ਚੰਗਾ ਲੱਗਿਆ ਹੈ, ਜਾਣਕਾਰੀ ਚੰਗੀ ਲੱਗੀ ਹੈ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਚਲੋ ਜੀ, ਅੱਜ ਵਾਸਤੇ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਇੱਕ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।